ਕਹਿੰਦੇ ਨੇ ਕਿ ਅਪਰਾਧੀ ਜਿੰਨਾ ਮਰਜ਼ੀ ਸ਼ਾਤਰ ਹੋਵੇ, ਉਹ ਕੋਈ ਨਾ ਕੋਈ ਸੁਰਾਗ ਛੱਡ ਹੀ ਜਾਂਦਾ ਹੈ ਤੇ police ਉਸ ਤੱਕ ਕਦੇ ਨਾ ਕਦੇ ਕਿਤੇ ਨਾ ਕਿਤੇ ਪਹੁੰਚ ਹੀ ਜਾਂਦੀ ਹੈ। ਇਸ ਸੱਚੀ ਘਟਨਾ ਦੇ ਵਿੱਚ ਵੀ ਕਾਤਲਾਂ ਨੇ ਬੜੇ ਹੀ ਸ਼ਾਤਰਾਨਾ ਤਰੀਕੇ ਦੇ ਨਾਲ ਇੱਕ ਕਤਲ ਕੀਤਾ, ਜੋ ਕਿ ਕਤਲ ਇਦਾਂ ਲੱਗ ਰਿਹਾ ਸੀ ਕਿ ਕੋਈ ਸੋਚ ਵੀ ਨਹੀਂ ਸਕਦਾ ਕਿ ਇਹ ਬੰਦੇ ਕਤਲ ਕਰ ਸਕਦੇ ਨੇ, ਕਿਉਂਕਿ ਜਿਸ ਕੁੜੀ ਦਾ ਕਤਲ ਹੋਇਆ ਉਸ ਨਾਲ ਕਾਤਲਾਂ ਦਾ ਦੂਰ ਦੂਰ ਤੱਕ ਕੋਈ ਵੀ ਸੰਬੰਧ ਨਹੀਂ ਸੀ ਤੇ ਕਾਤਲਾਂ ਨੇ ਬੜੇ ਹੀ ਸ਼ਾਤਰ ਤਰੀਕੇ ਨਾਲ ਇਸ ਸਾਰੇ ਘਟਨਾਕ੍ਰਮ ਨੂੰ ਅੰਜਾਮ ਦਿੱਤਾ। ਪਰ police ਨੇ ਆਪਣੀ ਸੂਝ-ਬੂਝ ਦੇ ਨਾਲ ਕਾਤਲਾਂ ਨੂੰ ਗ੍ਰਿਫਤਾਰ ਕੀਤਾ ਤੇ ਉਹਨਾਂ ਨੂੰ ਉਹਨਾਂ ਦੇ ਅੰਜਾਮ ਤੱਕ ਪਹੁੰਚਾਇਆ। ਸਾਰੇ ਦੋਸਤਾਂ ਸਤਿ ਸ਼੍ਰੀ ਅਕਾਲ, ਆਦਾਬ, ਨਮਸਕਾਰ। ਮੈਂ ਤੁਹਾਡਾ ਆਪਣਾ Bawa Vicky. ਵੀਡੀਓ ਨੂੰ ਲਾਈਕ ਕਰ ਲਓ, ਜਿਹੜੇ ਦੋਸਤ ਪਹਿਲੀ ਵਾਰ ਚੈਨਲ ਤੇ ਆਏ ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਦਿੱਲੀ ਦਾ ਸਾਊਥ ਇਲਾਕਾ ਬੜਾ ਪੌਸ਼ ਇਲਾਕਾ ਮੰਨਿਆ ਜਾਂਦਾ ਹੈ। ਸਰਦੀਆਂ ਦਾ ਸਮਾਂ ਸੀ, 27 ਫਰਵਰੀ 2019 ਦੀ ਗੱਲ ਹੈ। ਤਕਰੀਬਨ ਦੁਪਹਿਰ ਦੇ 3:40 ਹੋਏ ਸੀ। police ਕੰਟਰੋਲ ਰੂਮ ਦੇ ਵਿੱਚ ਇੱਕ ਫੋਨ ਜਾਂਦਾ ਹੈ ਕਿ ਇੱਥੋਂ ਦੇ ਸਰਿਤਾ ਵਿਹਾਰ ਇਲਾਕੇ ਦੇ ਵਿੱਚ ਰੇਲਵੇ ਟਰੈਕ ਕੋਲ ਬੋਰੇ ਦੇ ਵਿੱਚ ਇੱਕ ਕੁੜੀ ਦੀ ਲਾਸ਼ ਪਈ ਹੈ। ਜਦੋਂ ਹੀ ਇਹ ਗੱਲ police ਨੇ ਸੁਣੀ ਤਾਂ police ਮੌਕੇ ਤੇ ਪਹੁੰਚਦੀ ਹੈ। ਜਦੋਂ police ਦੇਖਦੀ ਹੈ ਤਾਂ ਇੱਕ 24 ਸਾਲਾ ਕੁੜੀ ਜਿਸ ਦੇ ਕੁੜਤਾ ਤੇ ਜੀਨ ਪਾਈ ਹੋਈ ਸੀ, ਉਸ ਦੀ ਲਾਸ਼ ਬੋਰੀ ਦੇ ਵਿੱਚ ਪਈ ਸੀ। police ਨੂੰ ਦੇਖਣ ਤੇ ਪਹਿਲੀ ਨਜ਼ਰ 'ਚ ਹੀ ਪਤਾ ਲੱਗ ਗਿਆ ਕਿ ਇਹ ਮਾਮਲਾ ਬਲਾਤਕਾਰ ਤੋਂ ਬਾਅਦ ਹੱਤਿਆ ਦਾ ਲੱਗਦਾ ਹੈ। ਸਰਦੀ ਹੋਣ ਕਰਕੇ ਲਾਸ਼ ਜ਼ਿਆਦਾ ਸੜੀ ਹੋਈ ਨਹੀਂ ਸੀ, ਕਿਉਂਕਿ ਲਾਸ਼ 2-3 ਦਿਨ ਪੁਰਾਣੀ ਲੱਗ ਰਹੀ ਸੀ। ਹੁਣ police ਲਾਸ਼ ਦੀ ਤਲਾਸ਼ੀ ਲੈਂਦੀ ਹੈ ਤਾਂ police ਨੂੰ ਉਸ ਕੁੜੀ ਦੀ ਜੇਬ ਦੇ ਵਿੱਚੋਂ ਇੱਕ ਚਿੱਠੀ ਮਿਲਦੀ ਹੈ ਤੇ ਉਸ ਦਾ ਮੋਬਾਈਲ ਮਿਲਦਾ। ਲਾਸ਼ ਨੂੰ ਕਬਜ਼ੇ ਦੇ ਵਿੱਚ ਲੈ ਕੇ ਪੋਸਟਮਾਰਟਮ ਲਈ ਭੇਜ ਦਿੱਤਾ ਜਾਂਦਾ ਤੇ ਪਰ ਚਿੱਠੀ ਜਦੋਂ ਪੜ੍ਹੀ ਜਾਂਦੀ ਹੈ ਤਾਂ ਚਿੱਠੀ ਵਿੱਚ ਲਿਖਿਆ ਹੋਇਆ ਸੀ ਕਿ ਮੇਰਾ ਨਾਂ ਸਿਮਰਨ ਹੈ, ਮੈਂ ਅੰਬੇਦਕਰ ਨਗਰ ਦੀ ਰਹਿਣ ਵਾਲੀ ਹਾਂ। ਮੈਂ ਤੇ ਆਰੁਸ਼ ਦੋਨੋਂ ਆਪਸ ਵਿੱਚ ਪ੍ਰੇਮ ਕਰਦੇ ਸੀ, ਪਰ ਮੈਨੂੰ ਪਤਾ ਲੱਗਿਆ ਕਿ ਆਰੁਸ਼ ਪਹਿਲਾਂ ਹੀ ਵਿਆਹਿਆ ਹੋਇਆ ਤੇ ਆਰੁਸ਼ ਦੇ ਮਾਤਾ-ਪਿਤਾ ਮੈਨੂੰ ਬਿਲਕੁਲ ਪਸੰਦ ਨਹੀਂ ਕਰਦੇ ਸੀ। ਉਹ ਆਰੁਸ਼ ਨੂੰ ਕਹਿੰਦੇ ਸੀ ਕਿ ਤੂੰ ਉਸ ਨਾਲ ਨਾ ਮਿਲ। ਆਰੁਸ਼ ਤੇ ਉਸ ਦੇ ਪਰਿਵਾਰ ਕਾਰਨ ਮੇਰੀ ਜ਼ਿੰਦਗੀ ਬਰਬਾਦ ਹੋ ਗਈ। ਆਰੁਸ਼ ਅਤੇ ਉਸ ਦੇ ਦੋ ਦੋਸਤ ਮੈਨੂੰ ਜਾਨੋਂ ਮਾਰਨ ਦੀਆਂ ਧਮਕੀਆਂ ਦਿੰਦੇ ਨੇ। ਉਹਨਾਂ ਨੇ ਮੇਰੀ ਅਸ਼ਲੀਲ ਵੀਡੀਓ ਵੀ ਬਣਾਈ ਹੋਈ ਹੈ ਤੇ ਮੈਨੂੰ ਬਲੈਕਮੇਲ ਕਰਦੇ ਨੇ, ਪੈਸੇ ਦੀ ਮੰਗ ਕਰਦੇ ਨੇ। ਉਹਨਾਂ ਤਿੰਨਾਂ ਦੇ ਨਾਮ ਅਤੇ ਮੋਬਾਈਲ ਨੰਬਰ ਮੈਂ ਇਸ ਖੱਤ ਦੇ ਵਿੱਚ ਲਿਖ ਰਹੀ ਹਾਂ। ਜੇ ਕੱਲ੍ਹ ਨੂੰ ਮੈਨੂੰ ਕੁਝ ਹੁੰਦਾ ਤਾਂ ਇਸ ਦੇ ਜ਼ਿੰਮੇਵਾਰ ਇਹ ਤਿੰਨੋਂ ਹੋਣਗੇ। ਸਿਮਰਨ ਦੀ ਪੈਂਟ ਵਿੱਚ ਚਿੱਠੀ ਇਸ ਤਰ੍ਹਾਂ ਪਾਈ ਹੋਈ ਸੀ ਜਿਵੇਂ ਇਹ ਲੱਗੇ ਕਿ ਜਾਣਬੁੱਝ ਕੇ ਨਾ ਪਾਈ ਹੋਵੇ। ਫਿਰ ਸਿਮਰਨ ਦੇ ਘਰੇ ਜਾਇਆ ਜਾਂਦਾ ਹੈ ਉਸ ਦੇ ਦਿੱਤੇ ਹੋਏ ਪਤੇ ਤੇ। ਜਦੋਂ ਘਰੋਂ ਸਿਮਰਨ ਬਾਰੇ ਪਤਾ ਕੀਤਾ ਜਾਂਦਾ ਤਾਂ ਉਸ ਦੇ ਪਿਤਾ ਕਹਿੰਦੇ ਨੇ ਕਿ ਸਿਮਰਨ ਤਾਂ 25 ਫਰਵਰੀ 2019 ਦੀ ਲਾਪਤਾ ਹੈ, ਉਹ ਘਰੋਂ ਚਲੀ ਗਈ ਪਰ ਵਾਪਸ ਨਹੀਂ ਆਈ। ਜਦੋਂ ਅਸੀਂ ਉਸ ਦੀ ਤਲਾਸ਼ ਕੀਤੀ, ਸਿਮਰਨ ਨਹੀਂ ਮਿਲੀ ਤਾਂ ਅਸੀਂ ਇਸ ਗੱਲ ਦੀ ਥਾਣੇ ਦੇ ਵਿੱਚ ਵੀ ਇਤਲਾਹ ਕੀਤੀ ਹੋਈ ਹੈ। police ਨੂੰ ਇਹ ਲੱਗ ਰਿਹਾ ਸੀ ਕਿ ਜੋ ਚਿੱਠੀ ਸਿਮਰਨ ਦੀ ਜੇਬ ਦੇ ਵਿੱਚੋਂ ਮਿਲੀ ਹੈ, ਇਹ ਕਿਸੇ ਨੇ ਜਾਣ ਬੁੱਝ ਕੇ ਪਾਈ ਹੈ ਤਾਂ ਜੋ ਇਹਨਾਂ ਨੂੰ ਫਸਾਇਆ ਜਾ ਸਕੇ, ਜਿਨ੍ਹਾਂ ਦੇ ਨਾਮ ਅਤੇ ਨੰਬਰ ਉਸ ਚਿੱਠੀ ਦੇ ਵਿੱਚ ਸਨ। ਉਸ ਤੋਂ ਬਾਅਦ police ਵਾਲੇ ਉਹ ਚਿੱਠੀ ਸਿਮਰਨ ਦੇ ਪਿਤਾ ਨੂੰ ਦਿਖਾਉਂਦੇ ਨੇ ਤੇ ਪੁੱਛਦੇ ਨੇ ਕਿ ਕੀ ਇਹ ਚਿੱਠੀ ਵਿਚਲੀ ਹੈਂਡਰਾਈਟਿੰਗ ਤੁਹਾਡੀ ਬੇਟੀ ਦੀ ਹੈ? ਜਦੋਂ ਪਿਤਾ ਚਿੱਠੀ ਦੇਖਦਾ ਤਾਂ ਉਹ ਉੱਚੀ ਉੱਚੀ ਰੋਣ ਲੱਗਦਾ ਤੇ ਕਹਿੰਦਾ ਕਿ ਹਾਂ, ਇਹ ਲਿਖਾਈ ਮੇਰੀ ਬੇਟੀ ਸਿਮਰਨ ਦੀ ਆ। ਹੁਣ police ਉਸ ਚਿੱਠੀ ਦੇ ਆਧਾਰ ਤੇ ਆਰੂਸ਼ ਦੇ ਘਰ ਜਾਂਦੀ ਹੈ, ਪਰ ਆਰੂਸ਼ ਘਰੇ ਨਹੀਂ ਹੁੰਦਾ। police ਜਿੱਥੇ ਉਹ ਗਿਆ ਹੁੰਦਾ ਉੱਥੋਂ ਉਸ ਨੂੰ ਗ੍ਰਿਫਤਾਰ ਕਰਦੀ ਹੈ। ਪਰ ਇੱਧਰ ਸਿਮਰਨ ਦੇ ਪੋਸਟਮਾਰਟਮ ਦੀ ਰਿਪੋਰਟ ਆ ਜਾਂਦੀ ਹੈ, ਜਿਸ ਵਿੱਚ police ਨੂੰ ਪਤਾ ਲੱਗਦਾ ਕਿ ਉਸ ਨਾਲ ਗੈਂਗ ਰੇਪ ਕੀਤਾ ਗਿਆ ਸੀ ਤੇ ਉਸ ਦੇ ਪ੍ਰਾਈਵੇਟ ਪਾਰਟ ਤੇ ਸੱਟਾਂ ਵੀ ਮਾਰੀਆਂ ਗਈਆਂ ਸੀ। ਹੁਣ police ਇਸ ਆਰੂਸ਼ ਨੂੰ ਗ੍ਰਿਫਤਾਰ ਕਰਦੀ ਹੈ ਤੇ ਦੋ ਹੋਰ ਦੋਸਤ ਜਿਨ੍ਹਾਂ ਦੇ ਨਾਮ ਲਿਖੇ ਹੁੰਦੇ ਨੇ, ਉਹਨਾਂ ਨੂੰ ਵੀ police ਹਿਰਾਸਤ ਦੇ ਵਿੱਚ ਲੈਂਦੀ ਹੈ ਤੇ ਉਹਨਾਂ ਤੋਂ ਪੁੱਛਗਿੱਛ ਕਰਦੀ ਹੈ। ਪਰ ਹੈਰਾਨੀ police ਨੂੰ ਉਦੋਂ ਹੁੰਦੀ ਹੈ ਜਦੋਂ ਆਰੂਸ਼ ਕਹਿੰਦਾ ਕਿ ਮੈਂ ਤਾਂ ਇਸ ਕੁੜੀ ਨੂੰ ਜਾਣਦਾ ਤੱਕ ਨਹੀਂ, ਮੈਂ ਇਸ ਕੁੜੀ ਨੂੰ ਕਦੇ ਦੇਖਿਆ ਹੀ ਨਹੀਂ। police ਨੂੰ ਲੱਗਿਆ ਕਿ ਇਹ ਤਿੰਨੋਂ ਝੂਠ ਬੋਲ ਰਹੇ ਨੇ। ਫਿਰ police ਨੇ ਇਹਨਾਂ ਦੀਆਂ ਕਾਲ ਡਿਟੇਲ ਕਢਵਾਈਆਂ ਤੇ ਸਿਮਰਨ ਦੀ ਵੀ ਕਾਲ ਡਿਟੇਲ ਕਢਾਈ। ਸਿਮਰਨ ਦੇ ਫੋਨ ਤੋਂ ਇੱਕ ਵਾਰ ਆਰੂਸ਼ ਦੇ ਫੋਨ ਉੱਤੇ ਕਾਲ ਕੀਤੀ ਗਈ। ਆਰੂਸ਼ ਨੇ ਵੀ ਮੰਨਿਆ ਕਿ ਹਾਂ, ਇੱਕ ਵਾਰ ਮੈਨੂੰ ਕਾਲ ਆਈ ਜ਼ਰੂਰ ਸੀ, ਪਰ ਮੇਰੀ ਚੰਗੀ ਤਰ੍ਹਾਂ ਕੋਈ ਵੀ ਗੱਲ ਇਸ ਨਾਲ ਨਹੀਂ ਹੋਈ, ਨਾ ਹੀ ਮੈਨੂੰ ਪਤਾ ਕਿ ਇਹ ਕੌਣ ਹੈ। ਫਿਰ ਉਸ ਤੋਂ ਬਾਅਦ ਆਰੂਸ਼ ਅਤੇ ਉਸ ਦੇ ਦੋਸਤਾਂ ਦਾ ਬੈਕਗ੍ਰਾਉਂਡ ਚੈੱਕ ਕਰਵਾਇਆ ਗਿਆ, ਪਰ ਉੱਥੋਂ ਵੀ police ਨੂੰ ਕੁਝ ਨਹੀਂ ਮਿਲਿਆ। ਹੁਣ police ਨੇ ਕਈ ਮਹੀਨੇ ਪਿਛਲੀਆਂ ਕਾਲ ਡਿਟੇਲਾਂ ਵੀ ਸਿਮਰਨ ਤੇ ਆਰੂਸ਼ ਦੀਆਂ ਕਢਵਾਈਆਂ, ਪਰ ਉਹਨਾਂ ਵਿੱਚੋਂ ਵੀ police ਦੇ ਹੱਥ ਕੁਝ ਨਹੀਂ ਲੱਗਿਆ। ਹੁਣ police ਦੀ ਜਾਂਚ ਉੱਥੇ ਹੀ ਫੇਰ ਚਲੀ ਗਈ ਜਿੱਥੋਂ police ਚੱਲੀ ਸੀ। ਹੁਣ police ਘਟਨਾ ਵਾਲੀ ਥਾਂ ਤੇ ਜਾਂਦੀ ਹੈ ਜਿੱਥੋਂ ਸਿਮਰਨ ਦੀ ਲਾਸ਼ ਮਿਲੀ ਸੀ। ਉੱਥੇ ਜਾ ਕੇ CCTV ਕੈਮਰੇ ਦੇਖੇ ਜਾਂਦੇ ਨੇ ਤਾਂ CCTV ਕੈਮਰਿਆਂ ਦੇ ਵਿੱਚ police ਨੂੰ ਇੱਕ ਹੋਂਡਾ ਸਿਟੀ ਗੱਡੀ ਦਿਖਾਈ ਦਿੰਦੀ ਹੈ। ਜਦੋਂ ਉਸ ਗੱਡੀ ਬਾਰੇ ਪੁੱਛਿਆ ਗਿਆ ਤਾਂ ਪਤਾ ਲੱਗਿਆ ਕਿ ਇਹ ਗੱਡੀ ਪੂਰੇ ਇੱਕ ਦਿਨ ਲਈ ਬੁੱਕ ਕਰਵਾਈ ਗਈ ਸੀ। ਪਰ ਜਦੋਂ ਬੁੱਕ ਕਰਵਾਉਣ ਵਾਲੇ ਬਾਰੇ police ਨੇ ਜਾਂਚ ਕੀਤੀ, police ਦੇ ਹੱਥ ਕੁਝ ਵੀ ਨਹੀਂ ਲੱਗਿਆ, ਕੁਝ ਵੀ ਪਤਾ ਨਹੀਂ ਲੱਗਿਆ ਕਿ ਇਹ ਗੱਡੀ ਕਿਸ ਨੇ ਬੁੱਕ ਕਰਵਾਈ ਸੀ। ਪਰ ਜਾਂਚ police ਦੀ ਲਗਾਤਾਰ ਜਾਰੀ ਸੀ। police ਸਿਮਰਨ ਦੀ 24-25 ਫਰਵਰੀ ਦੀ ਕਾਲ ਡਿਟੇਲ ਕਢਵਾਉਂਦੀ ਹੈ, ਜਿਸ ਵਿੱਚ police ਨੂੰ ਇੱਕ ਨੰਬਰ ਸ਼ੱਕੀ ਨਜ਼ਰ ਆਉਂਦਾ ਹੈ, ਕਿਉਂਕਿ ਉਹਨਾਂ ਦੋਨਾਂ ਦੀ ਅਖੀਰੀ ਲੋਕੇਸ਼ਨ ਸਿਮਰਨ ਦੇ ਫੋਨ ਦੀ ਤੇ ਉਸ ਮੋਬਾਈਲ ਨੰਬਰ ਦੀ, ਦੋਨਾਂ ਦੀ ਲੋਕੇਸ਼ਨ ਸਰਿਤਾ ਵਿਹਾਰ ਦੀ ਆ ਰਹੀ ਸੀ। ਜਦੋਂ ਇਸ ਨੰਬਰ ਬਾਰੇ police ਨੇ ਪਤਾ ਕੀਤਾ ਤਾਂ ਇਹ ਯੂਪੀ ਦੇ ਮੁਜ਼ੱਫਰਨਗਰ ਦਾ ਸੀ, ਪਰ ਇਸ ਦਾ ਵੀ ਐਡਰੈਸ ਫਰਜ਼ੀ ਨਿਕਲਿਆ। ਤੇ ਹੈਰਾਨੀ ਵਾਲੀ ਗੱਲ ਇਹ ਸੀ ਕਿ ਇਸ ਨੰਬਰ ਤੋਂ ਸਿਰਫ ਇੱਕ ਹੀ ਕਾਲ ਹੋਈ ਸੀ ਤੇ ਉਹ ਸਿਮਰਨ ਦੇ ਫੋਨ ਤੇ। ਹੁਣ ਸਿਮਰਨ ਦੇ ਪਿਤਾ ਵੀ ਇਹ ਜਾਣਨਾ ਚਾਹੁੰਦੇ ਸੀ ਕਿ ਉਸ ਦੀ ਬੇਟੀ ਦਾ ਕਿਸੇ ਦੇ ਨਾਲ ਕੋਈ ਅਫੇਅਰ ਤਾਂ ਨਹੀਂ ਸੀ। ਪਿਤਾ ਨੇ ਸਿਮਰਨ ਦੀ ਡਾਇਰੀ ਫਰੋਲੀ ਤਾਂ ਸਿਮਰਨ ਦੀ ਡਾਇਰੀ ਦੇ ਵਿੱਚੋਂ ਦੋ ਸ਼ਬਦ ਮਿਲੇ, ਪ੍ਰਸ਼ਾਦ ਤੇ ਜੌਬ। ਨਾਲ ਹੀ ਇੱਕ ਮੋਬਾਈਲ ਨੰਬਰ ਲਿਖਿਆ ਹੋਇਆ ਸੀ। ਉਸ ਮੋਬਾਈਲ ਨੰਬਰ ਤੇ ਸਿਮਰਨ ਦੇ ਪਿਤਾ ਨੇ ਫੋਨ ਕੀਤਾ ਤੇ ਪੁੱਛਿਆ ਕਿ ਇਸ ਨੰਬਰ ਉੱਤੇ ਕੀ ਤੁਹਾਨੂੰ ਕਦੇ ਸਿਮਰਨ ਨੇ ਜੌਬ ਲਈ ਫੋਨ ਕੀਤਾ? ਤਾਂ ਅੱਗੋਂ ਆਵਾਜ਼ ਆਈ ਕਿ ਹਾਂ, ਪਰ ਅਗਲੇ ਬੰਦੇ ਦੀ ਜ਼ਬਾਨ ਲੜਖੜਾ ਗਈ। ਹੁਣ ਪਿਤਾ ਨੂੰ ਸ਼ੱਕ ਹੋਇਆ ਤਾਂ ਪਿਤਾ ਨੇ police ਨੂੰ ਦੱਸਿਆ ਕਿ ਇੱਕ ਆਹ ਮੋਬਾਈਲ ਨੰਬਰ ਹੈ, ਤੁਸੀਂ ਇਸ ਨੂੰ ਦੇਖੋ। ਜਦੋਂ police ਨੂੰ ਸਿਮਰਨ ਦੇ ਪਿਤਾ ਨੇ ਇਸ ਨੰਬਰ ਬਾਰੇ ਦੱਸਿਆ ਤਾਂ police ਹੁਣ ਇਸ ਨੰਬਰ ਦੇ ਉੱਤੇ ਦਾਅ ਖੇਡ ਰਹੀ ਸੀ, ਕਿਉਂਕਿ police ਦੇ ਕੋਲ ਹੁਣ ਜ਼ਿਆਦਾ ਕੁਝ ਨਹੀਂ ਸੀ। police ਨੇ ਇਸ ਨੰਬਰ ਦੀ ਕਾਲ ਡਿਟੇਲ ਕਢਵਾਈ ਤਾਂ ਪਤਾ ਲੱਗਿਆ ਕਿ ਘਟਨਾ ਵਾਲੇ ਦਿਨ ਤੋਂ 20 ਦਿਨ ਪਹਿਲਾਂ ਇਸ ਨੰਬਰ ਤੋਂ ਸਿਮਰਨ ਨੂੰ ਫੋਨ ਕੀਤਾ ਗਿਆ। ਤੇ ਹੈਰਾਨੀ ਵਾਲੀ ਗੱਲ ਇਹ ਸੀ ਕਿ ਘਟਨਾ ਵਾਲੇ ਦਿਨ ਸਿਮਰਨ ਦੇ ਫੋਨ ਦੀ ਤੇ ਇਸ ਨੰਬਰ ਦੀ ਲੋਕੇਸ਼ਨ ਇੱਕ ਸੀ। ਹੁਣ police ਨੇ ਇਹ ਨੰਬਰ ਵਾਲਾ ਬੰਦਾ ਹਿਰਾਸਤ ਦੇ ਵਿੱਚ ਲੈਤਾ ਤੇ ਉਧਰ ਜੋ ਹੋਂਡਾ ਸਿਟੀ ਕਾਰ ਬੁੱਕ ਕਰਵਾਈ ਗਈ ਸੀ, ਉਸ ਬੰਦੇ ਦੀ ਵੀ ਜਾਣਕਾਰੀ police ਨੂੰ ਮਿਲ ਗਈ ਤੇ ਇਹਨਾਂ ਨੂੰ ਗ੍ਰਿਫਤਾਰ ਕਰ ਲਿਆ। ਉਸ ਤੋਂ ਬਾਅਦ ਇਹ ਸਾਰੇ ਕੇਸ ਦਾ ਰਾਜ ਖੁੱਲਿਆ, ਪਰ ਇਹ ਕੇਸ ਜੋ ਆਪਾਂ ਨੂੰ ਲੱਗ ਰਿਹਾ ਸੀ ਇਸ ਤੋਂ ਬਿਲਕੁਲ ਉਲਟ ਸੀ। ਇਹ ਸਾਰੀ ਕਹਾਣੀ ਦੇ ਨਾਲ ਇਸ ਕੇਸ ਦਾ ਲੈਣਾ ਦੇਣਾ ਕੁਝ ਵੀ ਨਹੀਂ ਸੀ।
ਅਸਲ ਵਿੱਚ ਜੋ police ਨੇ ਬੰਦਾ ਫੜਿਆ ਸੀ, ਇਸ ਦਾ ਨਾਂ ਦਿਨੇਸ਼ ਸੀ। ਇਹ ਘਟਨਾ ਤੋਂ ਪਹਿਲਾਂ ਤਿਹਾੜ ਜੇਲ੍ਹ ਦੇ ਵਿੱਚ ਚੋਰੀ ਦੇ ਕੇਸ ਦੇ ਵਿੱਚ ਬੰਦ ਸੀ ਤੇ ਜਿਹੜੀ ਬੈਰਕ ਦੇ ਵਿੱਚ ਇਹ ਬੰਦ ਸੀ, ਉੱਥੇ ਹੀ ਇੱਕ ਕਤਲ ਦੇ ਕੇਸ ਦੇ ਵਿੱਚ ਧਨੰਜੇ ਨਾਂ ਦਾ ਬੰਦਾ ਵੀ ਬੰਦ ਸੀ ਤੇ ਇੱਕ ਇਹਨਾਂ ਦਾ ਦੋਸਤ ਸੀ ਜਿਸ ਦਾ ਨਾਂ ਸੀ ਬੰਟੀ। ਹੁਣ ਧਨੰਜੇ ਅਤੇ ਦਿਨੇਸ਼ ਦੀ ਜ਼ਮਾਨਤ ਹੋ ਜਾਂਦੀ ਹੈ, ਇਹ ਜ਼ਮਾਨਤ ਤੇ ਬਾਹਰ ਆ ਜਾਂਦੇ ਨੇ ਤੇ ਉਸ ਤੋਂ ਬਾਅਦ ਇੱਕ ਪਲਾਨ ਬਣਾਉਂਦੇ ਨੇ। ਪਲਾਨ ਬਣਾਉਂਦੇ ਨੇ ਬੰਟੀ ਦੇ ਭਰਾ ਆਰੂਸ਼ ਨੂੰ ਫਸਾਉਣ ਦਾ, ਕਿਉਂਕਿ ਆਰੂਸ਼ ਕੋਲ ਤਕਰੀਬਨ 200 ਏਕੜ ਜ਼ਮੀਨ ਸੀ ਤੇ ਇਹਨਾਂ ਦਾ ਨਿਸ਼ਾਨਾ ਇਹ ਸੀ ਕਿ ਆਰੂਸ਼ ਨੂੰ ਕਤਲ ਦੇ ਕੇਸ ਦੇ ਵਿੱਚ ਫਸਾ ਦਿੱਤਾ ਜਾਵੇ ਤੇ ਉਸ ਤੋਂ ਬਾਅਦ ਆਪਾਂ ਇਸ ਦੀ 200 ਏਕੜ ਜ਼ਮੀਨ ਉੱਤੇ ਕਬਜ਼ਾ ਕਰ ਲਵਾਂਗੇ। ਫਿਰ ਇਹਨਾਂ ਨੇ ਸਾਰਾ ਪਲਾਨ ਰਚਿਆ ਤੇ ਇਹ ਸਾਰੇ ਪਲਾਨ ਦੇ ਵਿੱਚ ਇਹਨਾਂ ਨੇ ਇੱਕ ਹੋਰ ਆਪਣਾ ਸਾਥੀ ਮਿਲਾਇਆ ਜਿਸ ਦਾ ਨਾਂ ਸੌਰਵ ਭਾਰਦਵਾਜ ਸੀ। ਫਿਰ ਇਹ ਯੂਪੀ ਮੁਜ਼ੱਫਰਨਗਰ ਦੇ ਵਿੱਚ ਗਏ, ਉੱਥੋਂ ਇਹਨਾਂ ਨੇ ਫਰਜ਼ੀ ਨਾਂ ਦੇ ਉੱਤੇ ਇੱਕ ਸਿਮ ਤੇ ਮੋਬਾਈਲ ਖਰੀਦਿਆ, ਕਿਉਂਕਿ ਇਹ ਜੇਲ੍ਹ ਦੇ ਵਿੱਚ ਰਹਿ ਕੇ ਬੜੇ ਸ਼ਾਤਰ ਹੋ ਗਏ ਸੀ। ਇਹਨਾਂ ਨੂੰ ਪਤਾ ਸੀ ਕਿ ਜੇ ਅਸੀਂ ਫੜੇ ਜਾਵਾਂਗੇ ਤਾਂ ਮੋਬਾਈਲ ਤੋਂ ਹੀ ਫੜੇ ਜਾਵਾਂਗੇ। ਇਹ ਯੂਪੀ ਮੁਜ਼ੱਫਰਨਗਰ ਦੇ ਵਿੱਚ ਜਾਂਦੇ ਨੇ ਤੇ ਉੱਥੋਂ ਇੱਕ ਮੋਬਾਈਲ ਤੇ ਇੱਕ ਸਿਮ ਖਰੀਦਦੇ ਨੇ। ਹੁਣ ਇਹ ਤਲਾਸ਼ ਕਰ ਰਹੇ ਸੀ ਕਿ ਕਿਸ ਦਾ ਕਤਲ ਕੀਤਾ ਜਾਵੇ, ਕਿੱਦਾਂ ਕਤਲ ਕੀਤਾ ਜਾਵੇ ਤਾਂ ਜੋ ਆਰੂਸ਼ ਨੂੰ ਫਸਾਇਆ ਜਾ ਸਕੇ। ਦਿਨੇਸ਼ ਦੀ ਜੋ ਫਰੈਂਡ ਸੀ, ਉਸ ਦੀ ਅੱਗੇ ਫਰੈਂਡ ਸੀ ਸਿਮਰਨ। ਤਾਂ ਦਿਨੇਸ਼ ਹੁਣ ਸਿਮਰਨ ਤੱਕ ਪਹੁੰਚਿਆ, ਕਿਉਂਕਿ ਦਿਨੇਸ਼ ਨੂੰ ਪਤਾ ਸੀ ਕਿ ਸਿਮਰਨ ਨੂੰ ਜੌਬ ਦੀ ਲੋੜ ਹੈ। ਹੁਣ ਇਹਨਾਂ ਨੇ ਸਿਮਰਨ ਨੂੰ ਨਿਸ਼ਾਨਾ ਬਣਾਇਆ। ਸਿਮਰਨ ਨੂੰ ਦਿਨੇਸ਼ ਨੇ ਫੋਨ ਕੀਤਾ ਕਿ ਤੂੰ ਸਰਿਤਾ ਵਿਹਾਰ ਦੇ ਵਿੱਚ ਆ ਜਾ, ਉੱਥੇ ਤੇਰੀ ਇੰਟਰਵਿਊ ਕਰਵਾਉਣੇ ਆ, ਤੈਨੂੰ ਨੌਕਰੀ ਦਿਵਾਵਾਂਗੇ। ਸਿਮਰਨ 25 ਫਰਵਰੀ 2024 ਨੂੰ ਸਰਿਤਾ ਵਿਹਾਰ ਦੇ ਵਿੱਚ ਜਾਂਦੀ ਹੈ। ਜਦੋਂ ਇਹ ਜਾਂਦੀ ਹੈ ਤਾਂ ਦਿਨੇਸ਼ ਦੇ ਨਾਲ ਉਸ ਦੇ ਦੋ ਸਾਥੀ ਸੌਰਵ ਤੇ ਧਨੰਜੇ ਵੀ ਅੱਗੇ ਇਸ ਨੂੰ ਮਿਲਦੇ ਨੇ ਤੇ ਇਹ ਇਸ ਨੂੰ ਇੱਕ ਫਲੈਟ ਦੇ ਵਿੱਚ ਲੈ ਜਾਂਦੇ ਨੇ। ਉੱਥੇ ਲਿਜਾ ਕੇ ਇਸ ਨੂੰ ਬੰਧਕ ਬਣਾਉਂਦੇ ਨੇ, ਮਾਰਨ ਦੀ ਧਮਕੀ ਦਿੰਦੇ ਨੇ ਤੇ ਇਸ ਨੂੰ ਕਹਿੰਦੇ ਨੇ ਕਿ ਇੱਕ ਚਿੱਠੀ ਲਿਖ ਜਿਵੇਂ ਜਿਵੇਂ ਅਸੀਂ ਕਹਿੰਦੇ ਹਾਂ। ਤਾਂ ਫਿਰ ਸਿਮਰਨ ਤੋਂ ਚਿੱਠੀ ਲਿਖਵਾਈ ਜਾਂਦੀ ਹੈ। ਚਿੱਠੀ ਲਿਖਵਾਉਣ ਤੋਂ ਬਾਅਦ ਇਸ ਦੇ ਨਾਲ ਇਹ ਤਿੰਨੋਂ ਗੈਂਗ ਰੇਪ ਕਰਦੇ ਨੇ। ਗੈਂਗ ਰੇਪ ਕਰਨ ਤੋਂ ਬਾਅਦ ਇਸ ਦਾ ਗਲਾ ਘੁੱਟ ਦਿੰਦੇ ਨੇ, ਗਲਾ ਘੁੱਟ ਕੇ ਮਾਰ ਦਿੰਦੇ ਨੇ। ਫਿਰ ਹੁਣ ਇਹਨਾਂ ਸਾਹਮਣੇ ਇਹ ਸਵਾਲ ਸੀ ਕਿ ਸਿਮਰਨ ਦੀ ਲਾਸ਼ ਦਾ ਕੀ ਕੀਤਾ ਜਾਵੇ, ਇਸ ਨੂੰ ਟਿਕਾਣੇ ਕਿਵੇਂ ਲਗਾਇਆ ਜਾਵੇ। ਫਿਰ ਇਹ ਦੋ ਹੋਰ ਬੰਦਿਆਂ ਨੂੰ ਜੋ ਛੋਟੇ-ਮੋਟੇ ਅਪਰਾਧੀ ਸੀ, ਉਹਨਾਂ ਨਾਲ ਰਾਬਤਾ ਕਾਇਮ ਕਰਦੇ ਨੇ ਤੇ ਉਹਨਾਂ ਨੂੰ 5-5 ਹਜ਼ਾਰ ਰੁਪਇਆ ਦਿੰਦੇ ਨੇ ਤੇ ਕਹਿੰਦੇ ਨੇ ਕਿ ਤੁਸੀਂ ਇਸ ਲਾਸ਼ ਨੂੰ ਕਿਤੇ ਟਿਕਾਣੇ ਲਗਾ ਦਿਓ।
ਇਹਨਾਂ ਦੋਨਾਂ ਬੰਦਿਆਂ ਦਾ ਨਾਂ ਹੁੰਦਾ ਰਹਿਮੂਦੀਨ ਤੇ ਚੰਦਰਕੇਸ਼। ਇਹ ਸਿਮਰਨ ਦੀ ਲਾਸ਼ ਨੂੰ ਇੱਕ ਬੋਰੀ ਵਿੱਚ ਪਾਉਂਦੇ ਨੇ। ਬੋਰੀ ਵਿੱਚ ਪਾ ਕੇ ਉਹ ਗੱਡੀ ਹੋਂਡਾ ਸਿਟੀ ਕਾਰ ਨੂੰ ਪੂਰੇ ਦਿਨ ਲਈ ਬੁੱਕ ਕਰਵਾਉਂਦੇ ਨੇ ਤੇ ਫਿਰ ਰਾਤ ਦੇ ਸਮੇਂ ਇਹ ਸਿਮਰਨ ਦੀ ਲਾਸ਼ ਨੂੰ ਰੇਲਵੇ ਲਾਈਨ ਕੋਲ ਸੁੱਟ ਕੇ ਆਉਂਦੇ ਨੇ। ਉਸ ਦੀ ਜੇਬ ਦੇ ਵਿੱਚ ਚਿੱਠੀ ਵੀ ਪਾਉਂਦੇ ਨੇ ਤੇ ਉਸ ਦਾ ਮੋਬਾਈਲ ਵੀ ਪਾ ਦਿੰਦੇ ਨੇ। ਤੇ ਇਹ ਇੰਨੇ ਸ਼ਾਤਰ ਹੁੰਦੇ ਨੇ ਕਿ ਇਹਨਾਂ ਨੇ ਜੋ ਨੰਬਰ ਫਰਜ਼ੀ ਨੰਬਰ ਤੇ ਮੋਬਾਈਲ ਲੈਤਾ ਹੋਇਆ ਸੀ, ਦੋਨੋਂ ਉਹ ਨਾਲੇ ਦੇ ਵਿੱਚ ਸੁੱਟ ਦਿੰਦੇ ਨੇ ਤਾਂ ਜੋ police ਦੇ ਹੱਥ ਕੋਈ ਵੀ ਸਬੂਤ ਨਾ ਲੱਗੇ ਤੇ ਇਹ ਸਾਫ਼ ਬਚ ਜਾਣ। ਪਰ ਆਰੂਸ਼ ਕਤਲ ਦੇ ਕੇਸ ਦੇ ਵਿੱਚ ਜੇਲ੍ਹ ਵਿੱਚ ਚਲਿਆ ਜਾਵੇ ਤੇ ਅਸੀਂ ਉਸ ਦੀ 200 ਏਕੜ ਜ਼ਮੀਨ ਉੱਤੇ ਕਬਜ਼ਾ ਕਰ ਲਈਏ। ਪਰ ਜਿਵੇਂ ਕਹਿੰਦੇ ਨੇ ਕਿ ਅਪਰਾਧੀ ਜਿੰਨਾ ਮਰਜ਼ੀ ਸ਼ਾਤਰ ਹੋਵੇ, ਜਦੋਂ police ਆਪਣੀ ਆਈ ਉੱਤੇ ਆ ਜਾਂਦੀ ਹੈ ਤਾਂ ਫੇਰ ਕਾਨੂੰਨ ਦੇ ਹੱਥ ਬੜੇ ਲੰਬੇ ਹੁੰਦੇ ਨੇ, ਫਿਰ ਉਹ ਕਾਨੂੰਨ ਤੋਂ ਬਚ ਨਹੀਂ ਸਕਦਾ। police ਨੇ ਸਾਰੀ murder mystery ਨੂੰ ਸੁਲਝਾ ਦਿੱਤਾ ਸੀ ਤੇ ਇਹ ਸਾਰੇ ਕੇਸ ਦਾ ਖੁਲਾਸਾ 4 ਮਾਰਚ 2019 ਨੂੰ police ਵੱਲੋਂ ਕੀਤਾ ਗਿਆ। ਸੋ ਇਹ ਸਾਰੀ ਘਟਨਾ ਸੁਣਾਉਣ ਦਾ ਮਕਸਦ ਕਿਸੇ ਦੇ ਦਿਲ ਨੂੰ ਠੇਸ ਪਹੁੰਚਾਉਣਾ ਨਹੀਂ, ਸਿਰਫ ਤੁਹਾਨੂੰ ਅਗਾਹ ਕਰਨਾ ਹੈ, ਤੁਹਾਨੂੰ ਸਤਰਕ ਕਰਨਾ ਹੈ ਕਿ ਜਾਗਦੇ ਰਹੋ, ਹਮੇਸ਼ਾ ਸਤਰਕ ਰਹੋ। ਸਾਰੀ ਘਟਨਾ ਦੇ ਉੱਤੇ ਤੁਹਾਡੇ ਕੀ ਵਿਚਾਰ ਨੇ, ਕਮੈਂਟ ਬਾਕਸ ਦੇ ਵਿੱਚ ਜ਼ਰੂਰ ਲਿਖਿਓ। ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ।